ਐਵੇਂ ਤੁਸੀਂ ਕਹਿੰਦੇ ਜੀ 400 ਦਾ ਡੱਬਾ ਲੈ ਜਾਓ, 300 ਦਾ ਡੱਬਾ ਲੈ ਜਾਓ, ਐ ਨਹੀਂ ਗੱਲਬਾਤ ਹੁੰਦੀ।
<laughs> ਹਾਂਜੀ।
ਕਿਸਾਨ ਦਾ ਪੁੱਤ ਹੈ ਬਾਈ?
ਬਿਲਕੁਲ ਵੀਰੇ, ਬਿਲਕੁਲ। ਖੇਤੀ ਛੱਡ ਕੇ ਵੀਰੇ ਅਸੀਂ ਧੰਦੇ 'ਚ ਆਏ ਆ।
ਬਹੁਤ ਖੁਸ਼ੀ ਹੁੰਦੀ ਹੈ ਬਾਈ ਜਦੋਂ ਕਿਸਾਨ ਦਾ ਪੁੱਤ ਤਰੱਕੀ ਕਰਦੇ, ਇਸ ਕੰਮ 'ਚ ਆਏ ਹੋ ਤੁਸੀਂ, ਹਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਬਹੁਤ ਵਧੀਆ ਗੱਲ ਹੈ। ਅੱਛਾ, ਜਿਹੜਾ ਕਹਿੰਦਾ ਸਾਡੇ ਨਾਲੋਂ ਸਸਤਾ ਨਹੀਂ ਹੋ ਸਕਦਾ, ਫਲਾਨਾ ਧੌਂਕਾ, ਮੁੜ ਕੇ ਅੱਛਾ ਮੰਨ ਲਓ ਵੀ ਲੋਕਲ ਜਿਹੀਆਂ ਕੰਪਨੀਆਂ ਹੁੰਦੀਆਂ, ਮੁੜ ਕੇ ਕੋਈ ਪੁੱਛ ਨਹੀਂ ਗਿੱਛ ਨਹੀਂ ਹੋਣਾ।
ਸਟਾਰਟ ਹੋ ਜਾਂਦਾ। ਬਿਲਕੁਲ ਜੀ, ਹਾਂਜੀ। ਬਸ ਉਹ ਖਾਕੀ ਗੱਤਾ ਹੁੰਦਾ ਜੀ, ਬਲੇਟਿਆ ਹੁੰਦਾ।
ਹਾਂ, ਤੁਹਾਡਾ ਬਾਕੀ ਬਾਈ ਚੀਜ਼ ਤਾਂ ਆਪਾਂ ਲੈਣੀ ਹੁੰਦੀ ਆ, ਆਪਦੇ ਬੰਦੇ ਤੋਂ ਲਿਆ ਕਰੋ, ਆਪਦੇ ਵਰਗੇ ਤੋਂ ਲਿਆ ਕਰੋ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਤੁਸੀਂ ਹਰ ਰੋਜ਼ ਵੀਡੀਓ ਦੇਖਦੇ ਹੋ ਟਾਈਲਾਂ ਦੀਆਂ, ਟਾਈਲ ਤੁਹਾਨੂੰ ਭੰਨ ਕੇ ਦਿਖਾਤੀ, ਤੁਹਾਨੂੰ ਸਿੱਟ ਕੇ ਦਿਖਾਤੀ, ਜਿਹੜੀ ਆਪਦੀ ਹੁੰਦੀ ਆ ਉਹ ਨਾ ਭੰਨੀ, ਹਨਾ? ਹਰ ਰੋਜ਼ ਇਹੋ ਜਿਹੇ ਡਰਾਮੇ ਦੇਖਦੇ ਹੋ। ਅੱਜ ਆਪਾਂ ਸਾਰੇ ਪਰਦਾ ਚੱਕ ਦਿਆਂਗੇ। ਅਸੀਂ ਖੜੇ ਆ ਭੁੱਚੋ ਮੰਡੀ ਸੈਰਾ ਜੋਤ ਵਾਲਿਆਂ ਦੇ। ਸੈਰਾ ਜੋਤ ਵਾਲਿਆਂ ਦੇ ਘੱਟੋ ਘੱਟ ਇੰਡੀਆ ਦੇ ਵਿੱਚ 11-12 ਬ੍ਰਾਂਚਾਂ ਨੇ, ਇਸ ਤੋਂ ਇਲਾਵਾ ਕੈਨੇਡਾ, USA, England ਬਾਹਰ ਵੀ ਹੈਗੀਆਂ ਨੇ। ਤੇ ਆਜੋ ਆਪਾਂ ਪੂਰਾ ਸਾਰੀ ਵੀਡੀਓ ਦੇਖੋ, ਪਰਦਾ ਚੱਕ ਦੇਣਾ ਅੱਜ ਤੇ ਕਿਵੇਂ ਸਸਤਾ ਮਾਲ ਮਿਲਦਾ, ਕੀ ਗੱਲਬਾਤ ਹੈ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਹੋ ਠੀਕ ਹੋ? ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਆਜੋ ਬਾਈ ਜੀ, ਇੱਕ ਸਾਨੂੰ ਇਹ ਦੱਸੋ, ਜਿਹੜਾ ਹਰ ਰੋਜ਼ ਅਸੀਂ ਵੀਡੀਓ ਦੇਖਦੇ ਹਾਂ ਇੰਟਰਨੈਟ ਤੇ ਵੀ ਸਾਡੇ ਨਾਲੋਂ ਸਸਤਾ ਕੋਈ ਨਹੀਂ ਦੇ ਸਕਦਾ ਜੀ, ਸਾਡੇ ਨਾਲੋਂ ਸਸਤਾ ਕੋਈ ਨਹੀਂ, ਉਹ ਕੀ ਸਿਸਟਮ ਹੁੰਦਾ?
ਹਾਂਜੀ ਹਾਂਜੀ। ਬਾਈ ਪਤਾ ਘਰੋਂ ਕੋਈ ਨਹੀਂ ਦਿੰਦਾ, ਪੱਲਿਓਂ ਪਾ ਕੇ ਕੋਈ ਨਹੀਂ ਦਿੰਦਾ, ਠੀਕ ਹੈ।
ਬਿਲਕੁਲ।
ਉਹਦੀ ਕੁਆਲਿਟੀ 'ਚ ਫਰਕ ਆ ਜਾਂਦਾ ਬਈ। ਸਸਤਾ ਸਾਡੇ ਕੋਲੇ ਵੀ ਪਿਆ, ਸਾਡੀ ਮਜਬੂਰੀ ਬਣੀ ਹੋਈ ਆ ਮਾਰਕੀਟ ਦੇ ਵਿੱਚ ਬੈਠੇ ਆ ਰੱਖਣ ਖਾਤਰ। ਉਹ ਵਨ ਟਾਈਮ ਦਾ ਮਾਲ ਆ ਜਾਂਦਾ, ਸਾਰਾ ਸੈਕਿੰਡ ਦਾ ਮਾਲ ਹੋ ਜਾਂਦਾ।
ਵਨ ਟਾਈਮ ਦਾ ਮਤਲਬ?
ਉਹ ਬਈ ਇੱਕ ਵਾਰੀ ਕੰਪਨੀਆਂ ਤਿਆਰ ਕਰਦੀਆਂ, ਦੁਬਾਰਾ ਰਿਪੀਟ ਨਹੀਂ ਹੁੰਦਾਗਾ ਉਹ।
ਅੱਛਾ, ਕੱਲ ਨੂੰ ਤੁਹਾਡੀ ਕੋਈ
ਕੱਲ ਨੂੰ ਘਟ ਗਿਆ, ਬਚ ਗਿਆ, ਤੁਹਾਡਾ ਹੀ ਆ ਉਹ।
ਅੱਛਾ
ਹਾਂਜੀ, ਕੋਈ ਲਾਉਂਦਿਆਂ ਤੋਂ ਦਿੱਕਤ ਆਉਂਦੀ ਆ, ਕੁਛ ਹੁੰਦੀ ਆ, ਉਹ ਤੁਹਾਡੀ ਆ ਉਹ।
ਅੱਛਾ, ਉਹ ਕਿੰਨਾ ਕੁ ਸਸਤਾ ਮਿਲ ਜਾਂਦਾ ਬਾਈ?
ਬਾਈ ਉਹਦਾ ਕੋਈ 25 ਕੁ ਰੁਪਏ ਤੋਂ ਸਟਾਰਟ ਹੋ ਜਾਂਦਾ ਜਿਹੜਾ ਉਹਦਾ ਰੇਟ ਹੈ, 2x4 ਦੇ ਵਿੱਚ ਜਿਵੇਂ ਉਹ 25 ਕੁ ਰੁਪਏ ਤੋਂ ਸਟਾਰਟ ਹੋ ਜਾਂਦਾ।
ਅੱਛਾ, ਜਿਹੜਾ ਕਹਿੰਦਾ ਸਾਡੇ ਨਾਲੋਂ ਸਸਤਾ ਨਹੀਂ ਹੋ ਸਕਦਾ, ਫਲਾਨਾ ਧੌਂਕਾ, ਮੁੜ ਕੇ ਅੱਛਾ ਮੰਨ ਲਓ ਵੀ ਲੋਕਲ ਜਿਹੀਆਂ ਕੰਪਨੀਆਂ ਹੁੰਦੀਆਂ, ਮੁੜ ਕੇ ਕੋਈ ਪੁੱਛ ਨਹੀਂ ਗਿੱਛ ਨਹੀਂ ਹੋਣਾ।
ਬਿਲਕੁਲ ਜੀ, ਹਾਂਜੀ। ਬਸ ਉਹ ਖਾਕੀ ਗੱਤਾ ਹੁੰਦਾ ਜੀ, ਬਲੇਟਿਆ ਹੁੰਦਾ, ਹੋਰ ਕੁਛ ਨਹੀਂ ਹੁੰਦਾ ਜੀ।
ਹਾਂ, ਤੁਹਾਡਾ ਵੱਡੇ ਪੱਧਰ ਦਾ ਕੰਮ ਹੈ, ਹਨਾ?
ਬਿਲਕੁਲ ਜੀ, ਬਿਲਕੁਲ।
ਬਾਹਰ ਕਿੱਥੇ ਕਿੱਥੇ ਬ੍ਰਾਂਚ ਹੈ ਬਾਈ ਆਪਣੀ?
ਬਾਹਰ ਵੀਰੇ ਆਪਣਾ ਇੰਗਲੈਂਡ ਦੇ ਵਿੱਚ ਹੈਗਾ, ਕੈਨੇਡਾ ਦੇ ਵਿੱਚ ਹੈ, USA ਆਪਣਾ ਹੈਗਾ, ਸਾਊਥ ਦੇ ਵਿੱਚ ਆਪਣਾ ਹੈਗਾ ਬਾਈ। ਸਾਰੀ ਆਲ ਓਵਰ ਪੰਜਾਬ ਹੈ, ਹਿਮਾਚਲ, ਹਰਿਆਣਾ, ਰਾਜਸਥਾਨ, ਆਲ ਹਰ ਕੋਨੇ ਤੇ ਬੈਠੇ ਆ ਅਸੀਂ।
ਲੈ ਵੀ ਫਿਰ ਦਿਖਾਇਓ ਬਾਈ ਤੁਹਾਡੇ ਕੋਲ ਮਾਲ ਕਿਹੜਾ ਕਿਹੜਾ ਹੈਗਾ।
ਹਾਂਜੀ। ਆਹ ਬਾਈ ਆ ਜਾਂਦਾ, ਜਿਵੇਂ ਤੁਸੀਂ ਸਸਤੇ ਦੀ ਜਿੱਥੋਂ ਗੱਲ ਕੀਤੀ ਹੈ, ਸਸਤੇ ਦੇ ਵਿੱਚ ਆਹ ਵਾਲਾ ਮਾਲ ਆ ਜਾਂਦਾ ਬਾਈ, 25 ਰੁਪਏ ਤੋਂ ਇਹਦਾ ਰੇਟ ਸਟਾਰਟ ਹੋ ਜਾਂਦਾ, ਠੀਕ ਹੈ ਜੀ।
ਠੀਕ ਹੈ, ਇੱਥੇ ਵਨ ਟਾਈਮ ਵਾਲਾ।
ਇਹ ਵਨ ਟਾਈਮ ਦਾ ਮਾਲ ਆ ਜਾਂਦਾ ਸਾਰਾ।
ਲੈ ਮਿੱਤਰੋ, ਇਹ ਧਿਆਨ ਰੱਖਿਆ ਕਰੋ ਅੱਗੇ ਤੋਂ ਵੀ ਵਨ ਟਾਈਮ ਵਾਲਾ ਕਿ ਕਿਹੜੇ ਟਾਈਮ ਵਾਲਾ, ਮੁੜ ਕੇ ਤੁਸੀਂ ਝਾਕੀ ਜਾਂਦੇ ਹੋ।
ਅਗਲਾ ਕਹਿ ਦਿੰਦਾ ਜੀ ਫਲਾਨਾ ਸਸਤਾ ਦਿੰਦਾ ਜੀ, ਤੁਸੀਂ ਮਹਿੰਗਾ ਦਿੰਦੇ ਹੋ।
ਹਾਂ
ਆਹ ਸਸਤਾ ਮਾਲ ਹੁੰਦਾ ਬਾਈ। ਕੇਰਾਂ ਟਰਾਲੀ ਭਰਾ ਕੇ ਤੁਹਾਡੇ ਤੋਰ ਦਾਂਗੇ, ਘਟਿਆ ਵਧਿਆ ਜੋ ਤੁਹਾਡਾ ਹੈ ਭਾਈ। ਇਹ ਰੇਟ ਮਾਰਕੀਟ ਨਾਲੋਂ ਜਿੱਥੇ ਕਿਤੇ ਸਸਤਾ ਕਹਿੰਦਾ ਵੀ ਅਸੀਂ ਜਮਾ ਸਸਤਾ ਦੇ ਦਾਂ, ਉਦੋਂ ਰੁਪਈਆ ਹੋਰ ਧੇਲੀ ਘੱਟ ਕਰ ਦਾਂਗੇ ਆਪਾਂ।
ਠੀਕ ਹੈ। ਹਾਂ, ਪਤਾ ਕਰਕੇ ਆਇਓ, ਉਦੋਂ ਰੁਪਈਆ ਹੋਰ ਸਸਤਾ ਲੈ ਜਾਓ।
ਗਾਰੰਟੀ ਵਾਰੰਟੀ ਕੋਈ ਨਹੀਂ ਇਹ ਮਾਲ ਦੀ ਵਿੱਚ ਹੈ।
ਹਾਂ, ਬਾਕੀ ਮੂਹਰੇ ਬੰਦਾ ਦੇਖੋ, ਮੂਹਰੇ ਸਿਸਟਮ ਦੇਖੋ, ਕੰਪਨੀ ਦੇਖੋ।
ਹਾਂਜੀ।
ਅੱਛਾ ਭਾਈ, ਇਸ ਤੋਂ ਇਲਾਵਾ ਆਪਣੇ ਕੋਲੇ ਹੋਰ ਕੀ ਖਾਸ ਆ ਜਿਹੜਾ ਆਪਣੇ?
ਇਸ ਤੋਂ ਬਾਅਦ ਬਾਈ ਆਪਾਂ ਰੈਗੂਲਰ ਮਟੀਰੀਅਲ ਦੀ ਜੇ ਗੱਲ ਕਰੀਏ, ਜਿਹੜਾ ਕੰਪਨੀ ਦਾ ਰੈਗੂਲਰ ਮਾਲ ਆ ਜਾਂਦਾ ਹੈ।
ਜੀ।
ਹਾਂਜੀ, ਇਹ ਤੁਸੀਂ ਅੱਜ ਲੈ ਕੇ ਜਾਂਦੇ ਹੋ, ਸਾਲ 6 ਮਹੀਨੇ 2 ਸਾਲਾਂ ਨੂੰ ਤੁਹਾਡਾ ਮਾਲ ਘਟਦਾ, ਇਹ ਤੁਹਾਨੂੰ ਮਿਲੂਗਾ, ਇਹ ਰਿਪੀਟ ਹੋਊਗਾ।
ਅੱਛਾ ਵੀ ਇਹਦੀ ਵੀਰੇ ਲਾਉਣ ਲੂਣ ਦੀ ਗਾਰੰਟੀ ਵਾਰੰਟੀ ਹੁੰਦੀ ਹੈ ਪੂਰੀ?
ਇਹਦੀ ਵੀਰੇ ਲੱਗਣ ਦੀ ਫੁੱਲ ਗਾਰੰਟੀ ਹੈ, ਸਾਰਾ ਜੁਆਇੰਟਲੈਸ ਦਾ ਮਾਲ ਹੋਊਗਾ ਇਹ। ਪੂਰੀ ਇਹਦੀ ਗਲੇਜ ਦੀ ਕੱਲ ਨੂੰ ਕੋਈ ਲਾਉਣ ਦੇ ਵਿੱਚ ਕੋਈ ਪ੍ਰੋਬਲਮ ਹੋਵੇਗੀ,
ਠੀਕ ਹੈ। ਕੋਈ ਮਿਸਤਰੀ ਕਹਿੰਦੇ ਬਈ ਇਹ ਸਹੀ ਨਹੀਂ ਲੱਗਣਾ ਜੀ, ਤੁਸੀਂ ਇਹ ਬਹੁਤ ਜਾਓ, ਉਹਦੀ ਆਪਣੀ ਫੁੱਲ ਗਾਰੰਟੀ ਹੋਊ।
ਉਹਦੀ ਪੂਰੀ ਕੰਪਨੀ ਦੀ ਫੁੱਲ ਗਾਰੰਟੀ ਹੋਏਗੀ ਜਿਹੜਾ ਰੈਗੂਲਰ ਮਾਲ ਹੋਏਗਾ।
ਠੀਕ ਹੈ, ਜਿਹੜਾ ਰੈਗੂਲਰ
ਹਾਂਜੀ, ਵਨ ਟਾਈਮ ਦੀ, ਸੈਕਿੰਡ ਦੇ ਮਾਲ ਦੀ ਕੋਈ ਗਾਰੰਟੀ ਨਹੀਂ, ਉਹਦਾ ਰੇਟ ਹੋਏਗਾ।
ਆ ਪਤਾ ਕਰ ਲਿਆ ਕਰੋ ਵਨ ਟਾਈਮ ਗਾ ਕਿ ਕਿਹੜਾ ਗਾ। ਆ ਜਾ ਬਾਈ ਫਿਰ ਇਸ ਤੋਂ ਇਲਾਵਾ ਅੱਗੇ ਆਪਣੇ ਜਿਹੜੇ ਖਾਸ ਖਾਸ ਚੀਜ਼ਾਂ ਸਾਨੂੰ ਸਾਰੀਆਂ ਦਿਖਾ ਦਿਓ ਬਾਈ ਸਾਰਾ ਜੋਤ ਦੀਆਂ
ਹਾਂਜੀ ਹਾਂਜੀ ਬਾਈ, ਇਹ ਜਿਵੇਂ ਆ 32 64 ਇੱਥੋਂ ਸਟਾਰਟ ਹੋ ਜਾਂਦਾ ਹੈ ਸਾਰਾ ਜਿਵੇਂ ਪਿਆ ਜੀ ਇਹ।
ਜੀ।
ਹਾਂਜੀ, ਇਹਦਾ ਜਿਹੜਾ ਰੇਟ ਹੈ 32 ਰੁਪਏ ਤੋਂ ਸਟਾਰਟ ਹੋ ਜਾਂਦਾ ਹੈ ਸਾਰਾ ਇਹਦਾ ਰੇਟ।
ਅੱਛਾ, 32 ਰੁਪਈਆਂ ਤੋਂ
ਹਾਂਜੀ ਹਾਂਜੀ, 32 64 ਦੇ ਵਿੱਚ।
ਜੀ। ਬਾਈ ਜੀ ਆ ਤੁਸੀਂ ਕਹਿ ਰਹੇ ਹੋ 32 ਰੁਪਏ ਹੈ ਨਾ, 32 ਰੁਪਏ ਦਾ ਰੇਟ ਹੈ ਤੇ ਇਹ ਵਨ ਟਾਈਮ ਹੈ।
ਹਾਂਜੀ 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 ਹਾਂਜੀ, ਵਨ ਟਾਈਮ ਦਾ ਮਾਲ ਹੁੰਦਾ ਇਹ ਵਨ।
ਇਹਦੇ ਚ ਰੈਗੂਲਰ ਮਾਲ ਆਪਣਾ ਕਿਹੜਾ?
ਹਾਂਜੀ, ਆਜੋ ਰੈਗੂਲਰ ਵੀ ਤੁਹਾਨੂੰ ਦਿਖਾਉਣੇ ਆ।
ਅੱਛਾ, ਉਹ ਚਾਹੇ ਸਾਲ ਬਾਅਦ 2 ਸਾਲਾਂ ਬਾਅਦ ਜੇ ਤੁਹਾਨੂੰ ਲੋੜ ਪੈਂਦੀ ਹੈ।
ਮੈਂ ਕਹਿੰਦਾ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ। ਅਬ ਲੈ ਵੀ ਮਿੱਤਰੋ,
ਜੱਸੂ ਫੜ ਬੱਲੇ। ਇਹ ਸਾਰਾ ਸੈਰਾਜੋਤ ਦਾ ਰੈਗੂਲਰ ਮਾਲ ਆ ਜਾਏਗਾ।
ਅੱਛਾ ਰੈਗੂਲਰ ਮਾਲ ਹੈ,
ਰੈਗੂਲਰ ਮਾਲ, ਇਹਦੀ ਫਿਨਿਸ਼ਿੰਗ ਦਾ, ਇਹਦੀ ਕੁਆਲਿਟੀ ਦਾ, ਇਹਦਾ ਲਾਈਫ ਦਾ, ਹਰ ਚੀਜ਼ ਦਾ ਫਰਕ ਹੋਊਗਾ, ਪੂਰੀ ਫੁੱਲ ਫੁੱਲ ਇਹ।
ਫੁੱਲ ਗਾਰੰਟੀ ਹੋਊਗੀ ਤੇ ਫਰਕ ਹੋਊਗਾ।
ਹਾਂਜੀ ਹਾਂਜੀ, ਬਿਲਕੁਲ ਜੀ।
ਲਓ ਜੀ, ਐਵੇਂ ਤੁਸੀਂ ਕਹੇ ਨਹੀਂ 400 ਦਾ ਡੱਬਾ ਲੈ ਜਾਓ, 300 ਦਾ ਡੱਬਾ ਲੈ ਜਾਓ, ਐ ਨਹੀਂ ਗੱਲਬਾਤ ਹੁੰਦੀ।
ਇਹਦੇ ਵਿੱਚ <laughs> ਹਾਂਜੀ
ਇਹ ਵੱਡੀਆਂ ਕੰਪਨੀਆਂ ਤੇ ਜੇ ਤੁਹਾਨੂੰ ਅੱਛਾ ਇਹਦੇ 'ਚ ਬਾਈ ਰੰਗ ਬੰਨ ਬਹੁਤ ਜ਼ਿਆਦਾ ਆਪਣੇ ਕੋਲੇ।
ਉਹੀ ਗੱਲ ਹੈ ਵੀਰੇ, ਮੈਂ ਕਹਿੰਦਾ ਬਾਈ ਹਰ ਤਰ੍ਹਾਂ ਦਾ ਡਿਜ਼ਾਈਨ, ਤੁਹਾਡੀ ਕਲਰ ਚੋਇਸ ਹਰ ਪੂਰੀ ਸੈਰਾਜੋਤ ਤੇ ਹੋਣੀ ਹੈ ਤੁਹਾਡੀ।
ਓਕੇ,
ਜੋ ਵੀ ਤੁਹਾਡਾ ਮਨ ਦਾ ਸਾਰਾ ਕੁਝ ਕਲੀਅਰ ਕਰਕੇ ਦੇਵਾਂਗੇ ਤੁਹਾਨੂੰ, ਪੂਰੀ ਸੰਤੁਸ਼ਟੀ ਕਰਾ ਕੇ ਤੋਰਾਂਗੇ ਤੁਹਾਡੀ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਕੁਆਲਿਟੀ ਤਾਂ ਵਾਕਈ ਬੋਲਦੀ ਆ ਵੀ ਹਾਂ ਹੈਗੀ ਹੈ ਨਾ।
ਹਾਂਜੀ ਹਾਂਜੀ, ਬਿਲਕੁਲ। ਆਹ ਮਾਰਬਲ ਲੁੱਕ ਆ ਜੂਗੀ ਸਾਰੀ, ਐਦਾਂ ਲੱਗਣਾ ਜਿਵੇਂ ਮਾਰਬਲ ਲੱਗਿਆ ਹੁੰਦਾ ਆਪਣੇ ਘਰਾਂ ਦੇ ਵਿੱਚ।
ਠੀਕ ਹੈ ਬਈ, ਇਹ ਮੰਨ ਲਓ ਅੰਦਰ ਆਪਾਂ ਇਹ ਲਾਉਣਾ ਹੈ, ਬਾਹਰ ਆਪਾਂ ਮੈਟਿੰਗ ਇਹੀ ਡਿਜ਼ਾਈਨ ਆਪਾਂ ਨੂੰ ਇਹੀ ਚਾਹੀਦਾ।
ਹਾਂਜੀ ਹਾਂਜੀ, ਇਹ ਸੇਮ ਤੁਹਾਨੂੰ 2x4 ਦੇ ਵਿੱਚ same glossy same matte design ਮਿਲ ਜਾਣਾ ਤੁਹਾਨੂੰ ਸੇਮ।
ਅੱਛਾ, ਸੇਮ ਡਿਜ਼ਾਈਨ ਬਾਹਰ ਮੈਟ ਹੋਊਗਾ, ਅੰਦਰ ਦੂਸਰਾ ਹੋਊਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਕਈ ਵਾਰ ਆਇਆ ਹੁੰਦਾ ਰੂਮ ਦੇ ਵਿੱਚ ਆਪਾਂ ਗਲੋਸੀ ਲਾਉਣਾ, ਲੋਬੀ 'ਚ ਮੈਟ ਲਾਉਣਾ, ਉਹ ਤੁਹਾਨੂੰ ਸੇਮ ਡਿਜ਼ਾਈਨ 2-4 ਦੇ ਵਿੱਚ ਮਿਲ ਜਾਣਾ ਜੀ।
ਹਾਂ ਜੀ ਜੀ, ਸੇਮ ਮਿਲ ਜੂਗਾ।
ਹਾਂਜੀ ਹਾਂਜੀ, ਬਿਲਕੁਲ ਜੀ, ਪਤਾ ਹੀ ਨਹੀਂ ਲੱਗਣਾ ਜੀ ਉਹਨੂੰ।
ਅੱਛਾ, ਬਾਹਰਲਾ ਬੰਦਾ ਦੱਸ ਨਹੀਂ ਸਕਦਾ। ਦੇਖੋ ਬਈ,
ਹਾਂਜੀ,
ਬਈ ਆਪਣਾ ਸ਼ੁਭ ਨਾਮ ਕੀ ਹੈ?
ਮੇਰਾ ਨਾਂ ਕੁਲਵਿੰਦਰ ਹੈ ਬਾਈ।
ਲੈ ਮਿੱਤਰੋ ਬਾਈ ਸਰੋ ਕੁਲਵਿੰਦਰ, ਤੁਸੀਂ ਇੱਥੇ ਹੁੰਨੇ ਪਰਮਾਨੈਂਟ?
ਹਾਂਜੀ ਹਾਂਜੀ ਵੀਰੇ।
ਪੁੱਛੋ ਆਪਣਾ ਜਿਹੜਾ ਹੈਗਾ ਪੁਲ ਉਤਰਨ ਸਾਰ ਬਾਈ ਲਿਖਿਆ ਹੋਇਆ ਸੈਰਾਜੋਤ। ਬਾਕੀ ਤੁਸੀਂ ਨੈਟ ਤੇ ਸਰਚ ਮਾਰ ਲਓ, ਕੰਪਨੀ ਬਾਰੇ ਹੋਰ ਜੋ ਤੁਸੀਂ ਜਾਣਕਾਰੀ ਲੈਣੀ ਹੈ ਉਹ ਲੈ ਸਕਦੇ ਹੋ।
ਹਾਂਜੀ ਹਾਂਜੀ,
ਬਾਕੀ ਆਹ ਦੇਖੋ ਜੀ, ਉਹ ਫਿਰ ਨਿਕਲਿਆ ਹੀ ਸੈਰਾਜੋਤ। ਆਹ ਬਾਈ ਬਾਰਕੋਡ ਕਾਹਤੋਂ ਲੱਗੇ ਹੋਏ ਆ?
ਇਹ ਬਈ ਸਕੈਨ ਹੈ, ਸਕੈਨਰ ਹੈ ਇਹ। ਤੁਸੀਂ ਇਹਨੂੰ ਸਕੈਨ ਕਰੋਗੇ, ਇਹਦੇ ਤੁਹਾਡੇ ਪਹਿਲਾਂ ਇਹ ਲੱਗ ਜੂ ਵੀ ਤੁਹਾਡੀ ਲੁੱਕ ਕਿੱਦਾਂ ਲੱਗਣੀ ਹੈ। ਟਾਈਲ ਪਰਚੇਜ ਕਰਨ ਤੋਂ ਪਹਿਲਾਂ ਤੁਹਾਨੂੰ ਆਈਡੀਆ ਹੋ ਜੂ ਵੀ ਸਾਡਾ ਘਰ ਕਿੱਦਾਂ ਦਾ ਲੱਗਣਾ ਫਲੋਰ ਦੇ ਵਿੱਚ।
ਅੱਛਾ, ਕਿੱਦਾਂ ਦਾ ਲੱਗੂਗਾ?
ਹਾਂਜੀ, ਉਹਦਾ ਸਾਰਾ ਡਿਜ਼ਾਈਨ ਆ ਜਾਣਾ ਹੈ।
ਠੀਕ ਹੈ, ਠੀਕ ਹੈ ਬਾਈ। ਇਹ ਮੰਨ ਲਾ ਜਿਹੜੇ ਕਹਿੰਦੇ ਹੁੰਦੇ 400 ਦਾ ਡੱਬਾ ਦੇਣਾ, ਉਹਨਾਂ ਦੇ ਤਾਂ ਨਹੀਂ ਸਹੀ ਲੱਗੇ ਹੁੰਦੇ?
ਨਹੀਂ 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 ਵੀਰੇ, ਉਹਨਾਂ ਦੇ ਇਹ ਕੁਝ ਨਹੀਂ ਹੁੰਦਾ ਹੈਗਾ।
ਹਾਂ
ਹਾਂਜੀ, ਇਹ ਜਿਹੜੇ ਰੈਗੂਲਰ ਕੰਪਨੀਆਂ, ਵੱਡੀਆਂ ਕੰਪਨੀਆਂ ਜਿਹੜੀਆਂ ਆਉਂਦੀਆਂ, ਉਹਨਾਂ 'ਚ ਇਹ ਚੀਜ਼ ਆਉਂਦੀ ਹੈ ਜੀ।
ਬਾਈ, ਚੀਜ਼ ਚੀਜ਼ ਦਾ ਫਰਕ ਹੁੰਦਾ, ਪੱਥਰ ਤਾਂ ਇਹ ਜਿਹੜੇ ਟਾਈਲਾਂ ਤਾਂ ਇਹ ਪਿੰਡਾਂ 'ਚ ਵੀ ਵਿਕਣੀਆਂ, ਭਰ ਭਰ ਟਰਾਲੀਆਂ ਕੈਂਟਰ ਜਾਂਦੇ ਆ ਬਹੁਤ ਜਗ੍ਹਾ ਤੇ।
ਹਾਂਜੀ ਹਾਂਜੀ, ਸਾਰੇ ਘਰ ਦੇ ਵਿੱਚ ਸਾਰੇ 15-20 ਪੀਸ ਲੱਗਣੇ, 6-4 ਦਾ ਸਾਈਜ਼ ਆ ਜਾਂਦਾ ਹੈ।
ਪਰ ਬਾਕੀ ਮਿੱਤਰੋ ਘਰ ਆ ਜਿਹੜੇ ਰੋਜ਼-ਰੋਜ਼ ਨਹੀਂ ਬਣਦੇ ਹੁੰਦੇ, ਜ਼ਿੰਦਗੀ ਦੀ ਬੰਦਾ ਜ਼ਿੰਦਗੀ ਦੇ ਵਿੱਚ ਇੱਕ ਵਾਰ ਬਣਾਉਂਦਾ ਹੈ ਹਨਾ।
ਬਿਲਕੁਲ ਜੀ ਬਿਲਕੁਲ।
ਤੇ ਆਮ ਬੰਦਾ ਜਿਹੜਾ ਤੁਹਾਨੂੰ ਬਣਾ ਕੇ ਵੇਚਦਾ ਉਹ ਤਾਂ ਪਤਾ ਨਹੀਂ ਕਿੰਨੇ ਕੁ ਬਣਾਉਂਦਾ, ਤੇ ਪਰ ਉਹਦੇ ਉਹ ਜੇ ਤੁਸੀਂ ਇੱਕ ਵਾਰੀ ਗਲਤੀ ਕਰ ਲਈ ਦੁਬਾਰਾ ਫਿਰ ਪਛਤਾਵਾ ਰਹਿ ਜਾਂਦਾ ਪੱਲੇ, ਕਿਉਂਕਿ ਉੱਥੇ ਹੀ ਆਪਾਂ ਰਹਿਣਾ ਹੁੰਦਾ, ਹਰ ਰੋਜ਼ ਉਹ ਚੀਜ਼ ਮੱਥੇ ਲੱਗਦੀ ਹੈ, ਯਾਦ ਆਉਂਦੀ ਹੈ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ
ਬਈ ਜਿਹੜੀ ਤੁਸੀਂ ਕਹਿੰਦੇ ਸੀ ਵੀ ਸੇਮ ਹੀ ਸਾਡੇ ਕੋਲ ਗਲੋਸੀ ਸੇਮ ਹੀ ਮੈਟ ਆ, ਉਹ ਇਹ ਡਿਜ਼ਾਈਨ
ਹਾਂਜੀ, ਉਹ ਹਾਂਜੀ, ਉਹ ਆ 2x4 ਦਾ ਸਾਈਜ਼ ਆ ਜਾਊਗਾ ਜੀ। ਆ ਉੱਪਰ ਮੈਟ ਲੱਗਿਆ ਹੋਇਆ ਔਰ ਆ ਸੇਮ ਗਲੋਸ ਦੇ ਵਿੱਚ ਲੱਗਿਆ ਹੋਇਆ ਹੈ।
ਜੀ। ਠੀਕ ਹੈ,
ਇਹਨੂੰ ਵੀ ਜੇ ਤੁਸੀਂ ਸਕੈਨ ਕਰੋਗੇ ਤੁਹਾਡਾ ਸਾਰਾ ਇਹਦਾ ਆਪਣੀ ਹਿਸਟਰੀ ਖੁੱਲੀ ਹੋਣੀ ਇਹਦੀ ਟਾਇਲ ਦੀ ਵੀ ਕਿੱਦਾਂ ਕੀ ਲੁੱਕ ਬਣਨੀ ਹੈ ਆਪਣੀ ਘਰ ਦੀ।
ਓਕੇ, ਠੀਕ ਹੈ,
ਹਾਂਜੀ, ਇਹਦੇ ਵਿੱਚ ਵੀ ਹਰ ਤਰ੍ਹਾਂ ਦਾ ਡਿਜ਼ਾਈਨ ਜੋ ਤੁਹਾਡੀ ਚੋਇਸ ਦਾ, ਹਰ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਮਿਲ ਜਾਣਾ।
ਹਰ ਡਿਜ਼ਾਈਨ ਤੁਹਾਨੂੰ ਮਿਲੂਗਾ ਜੀ।
ਹਾਂਜੀ ਹਾਂਜੀ ਬਿਲਕੁਲ
ਹਾਂ, ਇੱਕ ਬਈ ਆਪਦੇ ਹਨਾ ਪੂਰੀ ਫੈਮਿਲੀ ਨੂੰ, ਜਿਵੇਂ ਆਪਾਂ ਲੇਡੀਜ਼ ਨੂੰ ਲੇਡੀ ਜ਼ਰੂਰ ਨਾਲ ਲੈ ਕੇ ਆਓ ਹਨਾ ਜਦੋਂ ਤੁਸੀਂ ਪਸੰਦ ਕਰਨਾ ਜਮਾ, ਕਿਉਂਕਿ ਰੋਜ਼-ਰੋਜ਼ ਇਹ ਕੰਮ ਨਹੀਂ ਹੁੰਦੇ।
ਬਿਲਕੁਲ ਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਇਹ ਸਾਰੀ ਐਂਡਲੈਸ ਦੀ ਟਾਇਲ ਆ ਜੂਗੀ, ਸਾਰਾ ਇਹਦਾ ਰੇਸ਼ੇ ਨਾਲ ਰੇਸ਼ਾ ਮੈਚ ਹੋਣਾ, ਸਾਰੀ ਟਾਇਲ ਦਾ ਹੀ ਇਹਦਾ।
ਠੀਕ ਹੈ। ਬਾਕੀ ਬਾਈ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ, ਮੇਰਾ ਨਾਮ ਲੈਂਦਾ, ਮਾੜੇ ਮੋਟਾ ਮਾਣ ਤਾਣ ਉਹ ਤਾਂ ਕਰ ਦੋਗੇ?
ਬਿਲਕੁਲ ਬਿਲਕੁਲ ਬਾਈ ਬਿਲਕੁਲ, ਜੋ ਤੁਹਾਡਾ ਨਾਮ ਲੈ ਕੇ ਆਊਗਾ, ਤੁਹਾਡੀ ਵੀਡੀਓ ਦਿਖਾਊਗਾ, ਪੂਰਾ ਮਾਨਤਾਨ, ਪੂਰਾ ਉਹਨੂੰ ਡਿਸਕਾਊਂਟ ਦਿੱਤਾ ਜਾਊਗਾ ਜੀ।
ਹਾਂ, ਲਓ ਵੀ ਮਿੱਤਰੋ, ਬੰਦਾ ਦਿਲਦਾਰ ਆ ਪੂਰਾ, ਕਿਸਾਨ ਦਾ ਪੁੱਤ ਹੈ ਬਾਈ।
ਹਾਂਜੀ ਬਿਲਕੁਲ ਵੀਰੇ ਬਿਲਕੁਲ, ਖੇਤੀ ਛੱਡ ਕੇ ਵੀਰੇ ਅਸੀਂ ਧੰਦੇ ਚ ਆਏ ਆ।
ਬਹੁਤ ਖੁਸ਼ੀ ਹੁੰਦੀ ਹੈ ਬਾਈ ਜਦੋਂ ਕਿਸਾਨ ਦਾ ਪੁੱਤ ਤਰੱਕੀ ਕਰਦੇ, ਇਸ ਕੰਮ 'ਚ ਆਏ ਹੋ ਤੁਸੀਂ ਹਨਾ, ਬਹੁਤ ਵਧੀਆ ਗੱਲ ਹੈ।
ਹਾਂਜੀ ਬਿਲਕੁਲ ਜੀ ਬਿਲਕੁਲ।
ਬਾਕੀ ਬਾਈ ਚੀਜ਼ ਤਾਂ ਆਪਾਂ ਲੈਣੀ ਹੁੰਦੀ ਆ, ਆਪਦੇ ਬੰਦੇ ਤੋਂ ਲਿਆ ਕਰੋ, ਆਪਦੇ ਵਰਗੇ ਤੋਂ ਲਿਆ ਕਰੋ।
ਹਾਂਜੀ ਹਾਂਜੀ
ਬਾਈ ਇਹ ਜਿਹੜੇ ਸੋਹਣੇ ਸੋਹਣੇ ਕੋਠੀਆਂ ਦੇ ਸਾਹਮਣੇ ਆਪਾਂ ਜਦੋਂ ਐਂਟਰ ਕਰਦੇ ਨਾ, ਕੌਲਿਆਂ ਤੇ ਲੱਗੀ ਹੁੰਦੀ ਆ, ਕੋਈ ਕੌਲੇ ਕਹਿੰਦਾ, ਕੋਈ ਥੰਮਲੇ ਕਹਿੰਦਾ, ਇਹ ਉਹੀ ਚੀਜ਼ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹ ਬਾਈ ਸੇਮ ਲੁੱਕ ਆ ਗਈ। ਇਹਦੇ ਵਿੱਚ ਨਾ ਇਹ ਹੁੰਦਾ ਜੀ, ਕਈ ਵਾਰ ਆਪਣੀ ਸਟੋਨ ਹੁੰਦਾ, ਇੱਕ ਨੈਚੁਰਲ ਸਟੋਨ ਹੁੰਦਾ, ਥੋੜੀ ਉਹਦੀ ਕਾਸਟ ਵੱਧ ਹੁੰਦੀ ਹੈ, ਅਗਲਾ ਕਹਿੰਦਾ ਯਾਰ ਉਹਦੇ ਵਿੱਚ ਥੋੜੇ ਘੱਟ ਪ੍ਰਾਈਸ ਦੇ ਵਿੱਚ ਇਹ ਟਾਈਲ ਆ ਜਾਂਦੀ ਹੈ ਬਾਈ, ਉਹਦੀ ਸੇਮ ਲੁੱਕ ਸੇਮ ਦਿੰਦੀ ਹੈ।
ਲੁੱਕ ਉਹੀ ਦਿੰਦੀ ਹੈ। ਇਹਨੂੰ ਕੀ ਬੋਲਦੇ ਵੀਰੇ?
ਇਹਨੂੰ ਵੀ ਟਾਈਲ ਦੇ ਵਿੱਚ ਆ ਜਾਂਦੀ ਹੈ। ਇਹ ਵਿਟਰੀਫਾਈਡ ਬੇਸ ਹੁੰਦਾ ਸਾਰਾ ਇਹਦਾ ਟਾਈਲ ਦਾ ਜੀ।
ਓਕੇ,
ਹਾਂਜੀ, ਇਹ ਕੋਈ ਧੁੱਪ ਨਾਲ ਮੀਂਹ ਕਣੀ ਨਾਲ ਇਹਨੂੰ ਕੁਝ ਨਹੀਂ ਹੋਣਾਗਾ, ਜੋ ਕਲਰ ਪਿਆ ਐਜ਼ it is ਇਦਾਂ ਹੀ ਰਹਿਣਾ ਤੁਹਾਡੇ ਘਰ ਦਾ।
ਅੱਛਾ ਐਵੇਂ ਰਹਿਣਾ ਹੈ। ਅੱਛਾ, ਇਹਦੇ ਚ ਡਿਜ਼ਾਈਨ ਕਾਫੀ ਆਪਣੇ ਕੋਲੇ।
ਹਾਂਜੀ, ਇਹ ਚ ਆਪਸ਼ਨ ਬਹੁਤ ਆ ਜਾਂਦੀ ਹੈ ਜੀ ਆਪਣੇ ਕੋਲੇ।
ਲਓ ਵੀ ਮਿੱਤਰੋ, ਇਹਦੇ ਚ ਵਾਧੂ ਡਿਜ਼ਾਈਨ ਤੁਹਾਨੂੰ ਮਿਲਣਗੇ। ਮਿੱਤਰੋ ਜਿਵੇਂ ਆਪਾਂ ਘਰ ਦੇ ਵਿੱਚ ਜਿੱਥੇ ਆਪਾਂ LCD fit ਕਰਦੇ ਹੁੰਨੇ ਆ ਹਨਾ, ਜਾਂ ਕਿਚਨ ਦੇ ਸਾਹਮਣੇ, ਉੱਥੇ ਇਹ ਚੀਜ਼ ਤੁਸੀਂ ਸਾਹਮਣੇ ਲਾ ਸਕਦੇ। ਇਹਦੇ ਵੀ ਬਾਈ ਹੋਰਾਂ ਕੋਲ ਕਾਫੀ ਡਿਜ਼ਾਈਨ ਨੇ ਜਿਹੜੇ ਬਹੁਤ ਸੋਹਣੇ ਲੱਗਦੇ ਆ, ਤੁਸੀਂ ਦੇਖ ਹੀ ਰਹੇ ਹੋ। ਬਈ ਇਹ ਸਾਰਾ ਸਿਸਟਮ ਬਣਿਆ ਬਣਾਇਆ ਹੀ ਆਉਣ ਲੱਗਿਆ ਅੱਜ ਕੱਲ।
ਹਾਂਜੀ ਵੀਰੇ, ਬਣੇ ਬਣਾਏ ਕੈਬਨ ਆਉਣ ਲੱਗ ਗਏ ਜੀ ਅੱਜ ਕੱਲ।
ਅੱਛਾ, ਇਹ ਵੁੱਡ ਹੈ?
ਹਾਂ, ਇਹ PVC board ਹੁੰਦਾ ਜੀ, ਇਹ ਪੂਰੀ ਹੈਵੀ ਦੇ ਵਿੱਚ ਆ, ਵਾਸ਼ੇਬਲ ਹੁੰਦਾ ਜੀ ਇਹ, ਕਿ ਇਹ ਵੁਡਨ ਦੇ ਪਾਣੀ ਮਾਰਦੇ ਆ ਆਪਾਂ ਜਾਂ ਉਹਨੂੰ ਸਿਉਂਕ ਪੈ ਜਾਂਦੀ ਹੈ ਜਾਂ ਉਹ ਪਲਾਈ ਫੁੱਲ ਜਾਂਦੀ ਹੈ, ਇਹ ਉਹ ਚੀਜ਼ਾਂ ਤੋਂ ਰਹਿਤ ਹੈ ਜੀ ਸਾਰਾ ਇਹ।
ਅੱਛਾ, PVC board ਹੈ। ਅੱਛਾ, ਅੱਛਾ, ਬਣਿਆ ਬਣਾਇਆ ਲਿਜਾ ਕੇ ਫਿੱਟ ਕਰ ਦਿਓ।
ਹਾਂਜੀ, ਫਿੱਟ ਕਰਨਾ ਜੀ ਬਸ।
ਅੱਛਾ, ਇਹ ਟੇਲ ਵੀ ਲੈ
ਹਾਂਜੀ, ਇਹ ਸਾਰੀ ਆਊਟਰ ਏਰੀਆ ਦੀ ਟਾਈਲ ਆ ਗਈ, ਪਾਰਕਿੰਗ ਟਾਈਲ ਬੋਲ ਦਿੰਦੇ ਜੀ ਇਹਨੂੰ, ਗੱਡੀ ਖੜਾਉਣੇ ਆ।
ਜਿੱਥੇ ਆਪਾਂ ਗੱਡੀ ਖੜਾਉਣੇ ਆ ਜਾਂ ਹੋਰ ਪੋਰਚ ਚ ਲਾਉਣ ਨੂੰ।
ਹਾਂਜੀ ਤਾਂ, ਹਾਂਜੀ ਤਾਂ ਛੱਤ ਤੇ ਵੀ ਆਪਾਂ ਲਾ ਸਕਦੇ ਆ ਇਹਨੂੰ।
ਠੀਕ ਹੈ।
ਹਾਂਜੀ, ਇਹ ਸਾਰੀ ਹੀਟ ਕੰਟਰੋਲ ਟਾਈਲ ਹੁੰਦੀ ਹੈ ਜੀ।
ਆਹ ਤੁਸੀਂ ਵਾਸ਼ਰੂਮ ਦੀ ਜਿਹੜੀ ਲੁੱਕ ਹੈ ਉਹ ਲਾਇਆ ਹੋਇਆ ਪ੍ਰੋਪਰ ਹਨਾ?
ਹਾਂਜੀ, ਇਹ ਬਣਾ ਕੇ ਰੱਖੇ ਹੋਏ ਆ ਵੀ ਕਲਾਇੰਟ ਨੂੰ ਸਮਝ ਆ ਜੇ ਮੇਰਾ ਕਿਦਾਂ ਦਾ ਡਿਜ਼ਾਈਨ ਘਰੇ ਜਾ ਕੇ ਬਣਨਾ। ਕਈ ਵਾਰ ਆਏਂ ਹੁੰਦਾ ਜੀ, ਆਪਾਂ ਟਾਇਲ ਲੈ ਜਾਂਦਾ ਕਲਾਇੰਟ, ਉਹਨੂੰ ਇਹ ਨਹੀਂ ਧਿਆਨ ਆਉਂਦਾ ਵੀ ਮੈਂ ਵਾਸ਼ਰੂਮ ਲਾਉਣਾ ਕਿਵੇਂ ਹੈ।
ਲਾਉਣਾ ਕਿਵੇਂ ਆ।
ਹਾਂਜੀ
ਇੱਕ ਵਾਰੀ ਐਂ ਤਸਵੀਰ ਜੀ ਬਣ ਜਾਣੀ ਭਾਈ ਇਦਾਂ ਦਾ ਲੱਗੂਗਾ ਤੇ ਹਾਂ ਕਿਹੜੀ ਚੀਜ਼ ਕਿੱਥੇ ਲੱਗਣੀ ਉਹ ਵੀ ਤੁਸੀਂ ਕਲੀਅਰ ਕੀਤਾ ਹੋਇਆ।
ਹਾਂਜੀ ਹਾਂਜੀ, ਬਿਲਕੁਲ। ਹਾਂ, ਉਹ ਸਾਰਾ ਹਾਂਜੀ, ਪਿਕਚਰ ਸਾਰੀ ਕਲੀਅਰ ਹੈ ਜੀ।
ਠੀਕ ਹੈ ਜੀ, ਠੀਕ ਹੈ ਬਈ।
ਹਾਂਜੀ,
ਆਹ ਤਾਂ ਬਿਲਕੁਲ ਐਂ ਲੱਗਦਾ ਜਿਵੇਂ ਲੱਕੜੀ ਹੁੰਦੀ ਹੈ, ਇਹ ਕਿੱਥੇ ਲੱਗਦੀ ਹੈ ਬਈ?
ਇਹ ਵੀਰੇ ਜਿਵੇਂ ਆਪਾਂ ਇਹਨੂੰ ਫਲੋਰ ਦੇ ਵਿੱਚ ਵੀ ਯੂਜ਼ ਕਰ ਸਕਦੇ ਆਂ, ਵਾਲ ਵੀ ਕੋਈ ਆਪਾਂ ਹਾਈਲਾਈਟ ਜਾਂ ਐਲੀਵੇਸ਼ਨ ਤੇ ਯੂਜ਼ ਹੁੰਦੀ ਹੈ ਕਿਤੇ ਵੀ।
ਹੂੰ ਹੂੰ
ਹਾਂਜੀ, ਕੋਈ ਡਰਾਇੰਗ ਰੂਮ ਆਪਾਂ ਵੁਡਨ ਲੁੱਕ ਦੇਣੀ ਹੈ, ਉੱਥੇ ਸਾਰੇ ਯੂਜ਼ ਹੁੰਦੀ ਹੈ ਜੀ ਇਹ ਟਾਇਲ।
ਹੂੰ ਹਾਂ ਬਿਲਕੁਲ ਐਂ ਲੱਗਦਾ ਜਿਵੇਂ ਹਨਾ ਵੁੱਡ ਹੀ ਲੱਗੀ ਹੁੰਦੀ ਹੈ।
ਜਮਾ ਪ੍ਰੋਪਰ ਇਹ ਲੁੱਕ ਹੀ ਵੁਡਨ ਦੀ ਹੈ ਜੀ ਇਹ ਸਾਰੀ, ਕੱਲਾ ਨਾਮ ਟਾਇਲ ਦੇਤਾ ਪਰ ਜਿਹੜੀ ਲੁੱਕ ਨੈਚੁਰਲ ਵੁਡਨ ਦੀ ਹੈ।
ਠੀਕ ਹੈ ਜੀ। ਇਹ ਵੀਰੇ
ਇਹ ਵੀਰੇ ਡਰਾਇੰਗ ਰੂਮ ਦੀ ਕੋਈ ਵਾਲ ਆਪਾਂ ਹਾਈਲਾਈਟ ਕਰਨੀ ਹੈ, ਉੱਥੇ ਇਹ ਚੀਜ਼ ਯੂਜ਼ ਹੁੰਦੀ ਹੈ ਸਰ। ਜਾਂ ਕੋਈ ਵਾਸ਼ਰੂਮ ਦੀ ਆਪਾਂ ਕੋਈ ਸੀਟ ਦੀ ਬੈਕ ਸਾਈਡ ਜਾਂ ਵੈਂਟੀ ਦੀ ਬੈਕ ਸਾਈਡ ਕੋਈ ਵੀ ਹਾਈਲਾਈਟ ਕਰਨਾ ਜਿੱਥੇ, ਉੱਥੇ ਇਹ ਚੀਜ਼ਾਂ ਲੱਗਦੀਆਂ।
ਵੀਰੇ ਵੈਰਾਈਟੀ ਬਹੁਤ ਆ ਤੁਹਾਡੇ ਕੋਲੇ ਹਨਾ।
ਵੈਰਾਈਟੀ ਦਾ ਬਾਈ ਰੱਬ ਦੀ ਦਇਆ ਨਾਲ ਹੀ ਅਨਲਿਮਟਿਡ ਹੈ।
ਲੈ ਮਿੱਤਰੋ, ਜੇ ਤੁਸੀਂ ਘਰ ਬਣਾਇਆ ਨਾ, ਜਿੱਥੋਂ ਮਰਜ਼ੀ ਲੈ ਲਓ, ਤੁਹਾਡੀ ਮਰਜ਼ੀ ਰਹੇਗੀ, ਪਰ ਇੱਕ ਵਾਰੀ ਸੈਰਾਜੋਤ ਵਾਲਿਆਂ ਦੇ ਗੇੜਾ ਜ਼ਰੂਰ ਮਾਰਿਓ। ਚਾਹੇ ਤੁਸੀਂ ਇੰਡੀਆ 'ਚ ਕਿਤੋਂ ਵੀ ਹੋ, ਤੁਸੀਂ ਨੈਟ ਤੇ ਭਰੋ ਆਪਦੇ, ਤੁਹਾਨੂੰ ਨੇੜਲੀ ਬ੍ਰਾਂਚ ਦਾ ਪਤਾ ਲੱਗ ਜਾਊਗਾ।
ਬਿਲਕੁਲ ਆਲ ਓਵਰ ਬਈ, ਕਿਤੇ ਬਾਹਰ ਬੈਠਾ ਕੋਈ ਕਸਟਮਰ ਜਾਂ ਕੋਈ ਇੰਡੀਆ ਬੈਠਾ, ਕਿਤੇ ਵੀ ਬੈਠਾ, ਜਿੱਥੋਂ ਵੀ ਸਾਨੂੰ ਕਾਲ ਕਰੂਗਾ ਉੱਥੇ ਡਿਲੀਵਰ ਅਸੀਂ ਕੰਪਨੀ ਵੱਲੋਂ ਜਾਂਦੀ ਹੈ ਸਾਰੀ ਡਿਲੀਵਰ।
ਓਕੇ।
ਹਾਂਜੀ, ਆ ਜਿਵੇਂ ਅੱਜ ਕੱਲ ਬਈ ਹਵੇਲੀਆਂ ਚੱਲੀਆਂ ਆਪਣੇ ਲਾਉਣ ਦੇ ਵਿੱਚ, ਇੱਕ ਉਹਦੇ ਵਿੱਚ ਟਾਇਲ ਆਉਂਦੀ ਹੈ, ਉਹ ਚ ਆਹ ਚੀਜ਼ ਚੱਲਦੀ ਹੈ ਅੱਜ ਕੱਲ ਸਾਰੀ ਰੈੱਡ ਕਲਰ ਦੇ ਵਿੱਚ ਹੀ, ਜਿਵੇਂ ਡੇਰਾ ਬਸੀ ਜਿਹਨੂੰ ਕਹਿ ਦਿੰਦੇ ਆ ਜੀ।
ਬਿਲਕੁਲ। ਹਾਂ, ਡੇਰਾ ਬਸੀ ਵਾਲੀ ਇੱਟ ਕਹਿੰਦੇ ਆ, ਹਾਂ ਹਾਂ, ਉਹਦੀ ਲੁੱਕ ਕਿਸੇ ਨੇ ਦੇਣੀ ਹੈ, ਸ਼ੌਂਕ ਹੀ ਹੈ ਕਿਸੇ ਕੰਧ ਨੂੰ।
ਹਾਂਜੀ ਹਾਂਜੀ ਹਾਂਜੀ, ਉਹਦੀ ਲੁੱਕ 'ਚ ਟਾਇਲ ਆ ਜਾਂਦੀ।
ਹਾਂ ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ। ਹਾਂਜੀ
ਲਓ ਮਿੱਤਰੋ, ਅੱਗੇ ਆਪਾਂ ਕਿਚਨ ਵਾਸਤੇ ਕਿਤੇ ਕਿਸੇ ਨੇ ਲਾਤੀ ਆਪਣੀ ਟਾਇਲ ਲਾਤੀ, ਕਿਸੇ ਨੇ ਕੁਛ ਲਾਤਾ, ਕਿਸੇ ਨੇ ਪੱਥਰ, ਪਰ ਹੁਣ ਆ ਬਣੀਆਂ ਬਣਾਈਆਂ ਸਲੈਬਾਂ ਹੀ ਆਉਣ ਲੱਗ ਗਈਆਂ। ਇਹਦੇ ਚ ਵੀਰੇ ਅੱਛਾ ਇਹ ਬਸ ਜਾ ਕੇ ਫਿੱਟ ਹੀ ਕਰਨੀ ਹੈ।
ਹਾਂਜੀ, ਇਹ ਬਈ ਜਾ ਕੇ ਫਿੱਟ ਹੀ ਕਰਨੀ ਹੈ, ਫੁੱਲ ਬੋਡੀ ਹੁੰਦੀ ਹੈ, ਇਹਦਾ ਗੋਲਾ ਗਾਲਾ ਸੇਮ ਮਿਲਣਾ ਸਾਰਾ ਇਹਦਾ, ਜਾ ਕੇ ਬਸ ਫਿੱਟ ਕਰਕੇ ਬਸ ਇਹ ਸਾਈਜ਼ ਵੀ ਹਾਂਜੀ ਇਹਦੇ ਕੰਪਲੀਟ ਸਾਈਜ਼ ਆਉਂਦਾ ਜੀ ਇਹਦਾ।
ਓਕੇ, ਸਾਈਜ਼ ਵੀ ਬਣਿਆ ਬਣਾਇਆ, ਕੋਈ ਕੱਟਣਾ ਨਹੀਂ, ਵੱਢਣਾ ਨਹੀਂ, ਕੁਛ ਨਹੀਂ,
10 ਫੁੱਟ 8 ਫੁੱਟ ਦੀ ਇਹਦੀ ਲੈਂਥ ਹੁੰਦੀ ਹੈ, 2.5 ਫੁੱਟ ਇਹ ਚੌੜਾਈ ਦੇ ਵਿੱਚ ਹੁੰਦੀ ਹੈ ਸਾਰੀ।
ਕਲਰ ਵਾਧੂ।
ਕਲਰ ਆਪਸ਼ਨ ਹਾਂਜੀ ਲੱਗੀ ਹੋਈ ਹੈ ਸਾਰੇ।
ਓਕੇ, ਤੇ ਇਸ ਤੋਂ ਇਲਾਵਾ ਵੀਰੇ ਆਹ ਜਿਹੜਾ ਦੂਜਾ ਸਮਾਨ ਆਪਣਾ ਸੀਟਾਂ ਸੂਟਾਂ ਸਾਰਾ।
ਹਾਂਜੀ, ਸੀਟਾਂ ਦਾ ਸੈਂਟਰੀ ਵੇਅਰ ਦਾ ਮਿਲ ਜੂ। ਹਾਂਜੀ ਹਾਂਜੀ ਬਿਲਕੁਲ।
ਠੀਕ ਹੈ
ਇਹਦੇ ਵਿੱਚ ਬਾਈ ਇੱਕ ਜਿਵੇਂ ਪਾਰਕਿੰਗ ਦੇ ਵਿੱਚ ਆਪਣਾ ਥੋੜਾ ਜਿਹਾ ਇਹ ਰਹਿ ਗਿਆ ਸੀ, ਇਹ 20 mm ਦੀ ਟਾਇਲ ਆ ਜਾਂਦੀ ਹੈ ਬਾਈ, ਜਿਹੜੀ ਇਹਦੀ ਥਿਕਨੈਸ ਹੈ ਇਹਦੀ 20 mm ਮੋਟੀ ਹੈ।
ਜੀ। ਹੂੰ ਹੂੰ
ਜੋ ਮਰਜ਼ੀ ਬਾਈ ਇਹਦੇ ਉੱਤੇ ਜਿੰਨਾ ਮਰਜ਼ੀ ਹੈਵੀ weight ਤੁਸੀਂ ਚੜਾ ਦਿਓ ਇਹਦੇ ਉੱਤੇ।
ਅੱਛਾ।
ਹਾਂਜੀ ਹਾਂਜੀ, ਹੁਣ ਇਹ ਟਾਇਲ ਦੀ ਥਿਕਨੈਸ ਵੇਖੋ ਤੁਸੀਂ, ਉਹ ਜਿਹਨੂੰ ਚੱਕ ਕੇ ਦੇਖੀਏ ਤਾਂ ਪੂਰੀ ਹੈਵੀ weight ਦੇ ਵਿੱਚ ਟਾਇਲ ਆਈ ਇਹ।
ਬਿਲਕੁਲ ਬਾਈ, ਵੈਰਾਈਟੀ ਬਹੁਤ ਜ਼ਿਆਦਾ ਹੈ, ਕੁਆਲਿਟੀ ਬਹੁਤ ਚੰਗੀ ਹੈ ਤੇ ਰੇਟ ਵੀ ਤੁਹਾਡੇ ਜਾਇਜ਼ ਆ ਜਿਵੇਂ ਜਿੰਨੇ।
ਇੱਕ ਨਾ ਹੀ ਕੰਪਨੀ ਵੱਲੋਂ ਮੈਨੂੰ ਸਭ ਤੋਂ ਵਧੀਆ ਚੀਜ਼ ਇੱਥੇ ਇਹ ਲੱਗੀ ਹੈ ਬਈ, ਕਈ ਵਾਰ ਆਪਾਂ ਵੀ ਚਲੋ ਕਿਤੇ ਜਾਂਦੇ ਆ, ਬਾਜ਼ਾਰ 'ਚ ਜਾਂਦੇ ਹਾਂ, ਜੇ ਆਪਾਂ ਇੱਕ ਚੀਜ਼ ਖਰੀਦ ਲਈ, ਇੱਕ ਦਾ ਆਪਾਂ ਨੂੰ ਕੋਈ ਰੇਟ ਘੱਟ ਦੱਸ ਦਿੰਦਾ, ਆਪਾਂ ਨੂੰ ਦੂਜੀ ਵੀ ਸੋਹਣੀ ਲੱਗਦੀ ਹੈ, ਉਹ ਘੱਟ ਕੇ ਦੂਜੀ 'ਚ ਪਲੱਸ ਕਰ ਲੈਂਦਾ ਰੇਟ ਹੈ।
ਹੂੰ ਹੂੰ ਬਿਲਕੁਲ
ਇੱਥੇ ਕੰਪਨੀ ਦੇ ਵਿੱਚ ਕੀ ਹੈ, ਜਿੰਨੇ ਕੰਪਨੀ ਦੇ ਸਟੋਰ ਹੈ ਸੈਰਾਜੋਤ ਦੇ, ਸਾਰੇ ਸਾਡੇ MRP fix ਕਰੀ ਹੋਈ ਹੈ ਸੈਰਾਜੋਤਾਂ ਦੇ ਉੱਤੇ, ਜਿੰਨੇ ਸੈਰਾਜੋਤ ਦੇ ਆਪਣੇ ਸ਼ੋਰੂਮ ਹੈ, ਔਰ ਸੇਮ ਉਹਦੇ ਜਿੰਨਾ ਡਿਸਕਾਊਂਟ ਹੈ ਸਾਰੇ ਸ਼ੋਰੂਮਾਂ ਦਾ ਸੇਮ ਡਿਸਕਾਊਂਟ ਹੋਣਾ ਹੈ।
ਜੀ। ਅੱਛਾ ਸਰ, ਆਨਲਾਈਨ ਸਿਸਟਮ ਹੈ।
ਹਾਂਜੀ, ਇਹ ਨਹੀਂ ਮੰਨ ਲਓ ਇੱਕ ਤੁਸੀਂ ਚੀਜ਼ ਪਸੰਦ ਕਰ ਲਈ ਬੰਦੇ ਨੇ, ਦੂਜੀ ਚੋਂ ਅਗਲਾ ਕਹੂ ਮੈਨੂੰ ਤੁਸੀਂ ਵੱਧ ਰੇਟ ਲਾਤਾ, ਨਹੀਂ, ਸਾਰਿਆਂ ਦਾ ਸੇਮ, ਸਾਰਿਆਂ ਤੇ MRP ਲੱਗੀ ਹੋਈ ਹੈ।
ਅੱਛਾ, ਤੇ ਉਹ ਡੱਬੇ ਡੁੱਬੇ ਵਾਲਾ ਹਿਸਾਬ ਨਹੀਂ, ਇੱਕ ਕੰਪਨੀ ਦਾ ਪੂਰਾ ਬ੍ਰਾਂਡ ਆ ਤੇ ਸਿਸਟਮ ਹੈ।
ਉਹ ਨੀ ਗਾ ਜੀ ਬ੍ਰਾਂਡ। ਹਾਂਜੀ ਹਾਂਜੀ, ਜਿਵੇਂ ਕੀ ਹੈ ਬਾਈ ਬਾਹਰਲੇ ਦੇਸ਼ਾਂ 'ਚ ਆਪਾਂ ਸੁਣਦੇ ਹਾਂ ਕਸਟਮਰ ਜਾਂਦਾ MRP ਲੱਗੀ ਹੁੰਦੀ ਆ ਉੱਤੇ, ਠੀਕ ਆ, ਉਹਦਾ ਉਹ ਮੁੜ ਕੇ ਆਪਣਾ ਕਾਊਂਟਰ ਤੇ ਆਉਂਦਾ, ਜੋ ਉਹਦਾ ਲੈਸ ਹੁੰਦਾ ਉੱਤੇ ਬੈਠ ਕੇ ਸਾਰਾ ਕੁਝ ਉਹੀ ਇਸ ਕੰਪਨੀ ਦੇ ਵਿੱਚ ਹੈ ਵੀਰ ਜੀ।
ਹਾਂ ਬਿਲਕੁਲ।
ਹਾਂਜੀ, ਕੋਈ ਇਹ ਨਹੀਂ ਵੀ ਇੱਕ ਚੀਜ਼ ਤੁਸੀਂ ਪਸੰਦ ਕੀਤੀ, ਉਹ ਤੇ ਰੇਟ ਘੱਟ ਕਰਤਾ, ਦੂਜੀ ਤੋਂ ਤੁਹਾਨੂੰ ਵੱਧ ਲਾਤੇ।
ਲੈ ਮਿੱਤਰੋ, ਜੇ ਤੁਹਾਡਾ ਕੋਈ ਰਿਸ਼ਤੇਦਾਰ, ਤੁਹਾਡਾ ਕੋਈ ਸੱਜਣ ਪਿਆਰਾ ਘਰ ਬਣਾ ਰਿਹਾ ਤਾਂ ਉਹਨੂੰ ਇਹ ਵੀਡੀਓ ਜ਼ਰੂਰ ਉਹਦੇ ਨਾਲ ਸਾਂਝੀ ਕਰਿਓ, ਉਹਨੂੰ ਭੇਜ ਦਿਓ ਇਹਦਾ ਲਿੰਕ ਤੇ ਬਾਕੀ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।